ਤੁਸੀਂ ਜੁੜੇ ਹੋਏ ਹੋ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਏ। ਜਿਵੇਂ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ, ਪਰ ਦੂਜੇ ਪਾਸੇ ਪੰਜਾਬ ਵਿੱਚ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ। ਅੱਜ ਫਰੀਦਕੋਟ ਦੇ ਵਿੱਚ ਕਿਸਾਨ ਯੂਨੀਅਨ ਡਕੌਂਦਾ ਮਨਜੀਤ ਧਰੇ ਗਰੁੱਪ ਵੱਲੋਂ ਖੇਤੀਬਾੜੀ ਦਫ਼ਤਰ ਦੇ ਬਾਹਰ ਅੱਜ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਾ ਹੀ ਡੀਏਪੀ ਖਾਦ ਮਿਲ ਰਹੀ ਹੈ ਅਤੇ ਉਹਨਾਂ ਨੂੰ ਨਾਲ ਦੀ ਨਾਲ ਇੱਕ ਦਵਾਈਆਂ ਵੀ ਜਿਹੜੀਆਂ ਧੱਕੇ ਨਾਲ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਵੱਲੋਂ ਇੱਥੇ ਪ੍ਰਦਰਸ਼ਨ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਕਿਸਾਨ ਆਗੂਆਂ ਨੇ ਕਿਹਾ ਕਿ ਲਗਾਤਾਰ ਪਿਛਲੇ ਸਮੇਂ ਤੋਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਡੀਏਪੀ ਦੀ ਖਾਦ ਦੀ ਦਿੱਕਤ ਆ ਰਹੀ ਹੈ। ਪ੍ਰਸ਼ਾਸਨ ਨੇ ਦਾਅਵੇ ਕੀਤੇ, ਪਰ ਫਿਰ ਵੀ ਕਿਸਾਨ ਖੱਜਲ ਹੋ ਰਹੇ ਨੇ ਅਤੇ ਇਸ ਦੇ ਨਾਲ ਦੀ ਨਾਲ ਧੱਕੇ ਨਾਲ ਕੁਝ ਹੋਰ ਦਵਾਈਆਂ ਵੀ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ, ਜੋ ਉਹ ਨਹੀਂ ਲੈਣਾ ਚਾਹੁੰਦੇ। ਨਾਲ ਹੀ ਉਹਨਾਂ ਕਿਹਾ ਕਿ ਅੱਜ ਉਹਨਾਂ ਦੀ ਮੀਟਿੰਗ ਹੋਈ, ਜਿਸ ਵਿੱਚ ਖੇਤੀਬਾੜੀ ਅਫਸਰਾਂ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਨੂੰ ਇਹ ਸਮੱਸਿਆ ਨਹੀਂ ਆਉਣ ਦੀ, ਹਰ ਹਾਲਤ ਵਿੱਚ ਡੀਏਪੀ ਪਹੁੰਚੇਗੀ ਅਤੇ ਧਰਨੇ ਦੇ ਵਿੱਚ ਪਹੁੰਚੇ ਹੋਏ ਖੇਤੀਬਾੜੀ ਅਫਸਰ ਨੇ ਵੀ ਭਰੋਸਾ ਦਿੱਤਾ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਡੀਏਪੀ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਹਰ ਇੱਕ ਕਿਸਾਨ ਤੱਕ ਡੀਏਪੀ ਦੀ ਖਾਦ ਪਹੁੰਚੇਗੀ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਕਿਸਾਨਾਂ ਨੇ ਅਤੇ ਕੀ ਕਿਹਾ ਖੇਤੀਬਾੜੀ ਅਫਸਰ ਅਮਰੀਕ ਸਿੰਘ ਨੇ।
ਮੈਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਮਨਜੀਤ ਸਿੰਘ ਧਨੇਰ, ਮੈਂ ਜ਼ਿਲ੍ਹਾ ਪ੍ਰਧਾਨ ਜਸਕਰਨ ਸਿੰਘ ਜੱਸਾ ਜੀ। ਅਸੀਂ ਅੱਜ ਚੀਫ ਸਾਹਿਬ ਕੋਲੇ ਅੱਜ ਇੱਥੇ ਅਸੀਂ ਧਰਨਾ ਲਾਇਆ ਸੀ। ਅੱਜ ਜਿਹੜੀਆਂ ਮੰਗਾਂ ਸੀ ਸਾਡੀਆਂ ਉਹਨਾਂ ਨੇ ਪ੍ਰਵਾਨ ਕਰ ਲਈਆਂ। ਜਿਹੜੀ ਰੇਹ ਦਾ ਮਸਲਾ ਸਾਡਾ ਹਫ਼ਤੇ ਦੇ ਅੰਦਰ ਅੰਦਰ ਕਹਿੰਦੇ ਤੁਹਾਨੂੰ ਇਹ ਮਸਲਾ ਹੱਲ ਕੀਤਾ ਜਾਊਗਾ। ਬਾਕੀ ਜਿਹੜੀਆਂ ਰੇਹ ਦੀ ਹੈ ਸਾਡੀਆਂ ਸਟੈਟੀਆਂ ਦੇ ਵਿੱਚ ਜਿਹੜੀਆਂ ਕਾਪੀਆਂ ਬੰਦ ਪਈਆਂ, ਕੋਈ ਡੈਥ ਕੇਸ ਆ, ਕੋਈ ਨਵੇਂ ਖਾਤੇ ਨਹੀਂ ਖੋਲ੍ਹੇ ਜਾ ਰਹੇ, ਉਹਨਾਂ ਦੀ ਬੜੀ ਮੁਸ਼ਕਲ ਆ ਰਹੀ ਹੈ। ਉਹ ਸਰਕਾਰ ਦਾ ਬਿਲਕੁਲ ਇਹ ਸਟੈਟੀਆਂ ਵੱਲੀ ਬਿਲਕੁਲ ਧਿਆਨ ਨਹੀਂ ਗਾ, ਇਹਨਾਂ ਨੂੰ ਬਹਾਲ ਕੀਤਾ ਜਾਵੇ। ਜੋ ਜਿਹੜੇ ਖਾਤੇ ਆ ਥੋੜ੍ਹੇ ਜਿਹੇ ਵੱਡੇ ਕੀਤੇ ਜਾਣ, ਇਹ ਛੋਟੀਆਂ ਕਾਪੀਆਂ ਉਹਨਾਂ ਦੇ ਉੱਤੇ ਜਿਹੜਾ ਬਣਦਾ ਜੋ ਵੀ ਅੱਗੇ ਉਹ ਰੇਹ ਸਪਰੇਅ ਦਾ ਜ਼ਿਆਦਾ ਜਿਹੜਾ ਜ਼ਿਆਦਾ ਬਣਦਾ ਕਿੱਲੇ ਮਗਰ ਉਹ ਦਿੱਤਾ ਜਾਵੇ, ਉਹ ਮਿਲਦਾ ਨਹੀਂ ਗਾ। ਬਸ ਇਹੀ ਮੰਗਾਂ ਸਾਡੀਆਂ ਜੀ।
ਤੇ ਕੀ ਵਿਸ਼ਵਾਸ ਦਵਾਇਆ ਗਿਆ?
ਵਿਸ਼ਵਾਸ ਚੀਫ ਸਾਹਿਬ ਨੇ ਇਹ ਦਵਾਇਆ ਜੀ, ਤੁਹਾਨੂੰ ਹਫ਼ਤੇ ਦੇ ਅੰਦਰ ਅੰਦਰ ਇੱਕ ਜਿਹੜਾ ਇਹ ਤੁਹਾਨੂੰ ਮੈਂ ਰੈਕ ਜਿਹੜਾ ਲੱਗੂਗਾ, ਇਹ ਤੁਹਾਨੂੰ ਰੇਹ ਦਿੱਤੀ ਜਾਊਗੀ ਤੇ ਉਹ ਵਿਸ਼ਵਾਸ ਇਹਨੇ ਦਵਾਤਾ ਜੀ।
ਹਾਂਜੀ ਪ੍ਰਧਾਨ ਜੀ, ਅੱਜ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈ ਬਾਹਰ ਘਿਰਾਓ ਕੀਤਾ ਗਿਆ?
ਅੱਜ ਜੀ ਮੇਨ ਮੰਗਾਂ ਸੀਗੀਆਂ ਸਾਡੇ ਯੂਰੀਆ ਦੀ ਘਾਟ ਨੂੰ ਲੈ ਕੇ, ਕਿਉਂਕਿ ਯੂਰੀਆ ਦੀ ਬਹੁਤ ਵੱਡੀ ਕਮੀ ਆ ਰਹੀ ਹੈ ਪੰਜਾਬ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਵਿੱਚ ਖਾਸ ਕਰਕੇ ਜ਼ਿਆਦੇ ਆ, ਕਿਉਂਕਿ ਵੋਟਾਂ ਦੇ ਕਾਰਨ ਦੂਜੇ ਜ਼ਿਲ੍ਹਿਆਂ 'ਚ ਤਾਂ ਜਾਂਦੀ ਰਹੀ ਆ ਤੇ ਇੱਥੇ ਬਹੁਤ ਘੱਟ ਰੈਕ ਲੱਗਿਆ ਤੇ ਆਈ ਨਹੀਂ ਅਜੇ ਤੱਕ। ਤੇ ਅੱਜ ਬਹੁਤ ਵੱਡੀ ਸਮੱਸਿਆ ਬਣੀ ਪਈ ਆ। ਜਦੋਂ ਸਮੱਸਿਆ ਦੇ ਕਾਰਨ ਇਹਦੀ ਕਾਲਾਬਾਜ਼ਾਰੀ ਵੀ ਵੱਧਦੀ ਆ, ਕੁਛ ਕਾਲਾਬਾਜ਼ਾਰੀ ਨੂੰ ਲੈ ਕੇ ਸੀਗੇ ਬਈ ਮਹਿਕਮਾ ਧਿਆਨ ਦੇਵੇ।
ਤੇ ਤੁਸੀਂ ਨਾਲ ਦੱਸ ਰਹੇ ਕਿ ਤੁਹਾਨੂੰ ਧੱਕੇ ਨਾਲ ਨੈਨੋ ਵੀ ਦਿੱਤੀ ਜਾ ਰਹੀ ਹੈ, ਕੋਈ ਦਵਾਈ ਦਿੱਤੀ ਜਾ ਰਹੀ ਨਾਲ?
ਹਾਂ, ਨੈਨੋ ਧੱਕੇਸ਼ਾਹੀ ਹੈ ਬਾਈ ਜੀ ਇਹਨਾਂ ਦਾ, ਕਿਉਂਕਿ ਇਹਨਾਂ ਦਾ ਰਾਜ ਆ, ਧੱਕੇਸ਼ਾਹੀ ਕਰਨਗੇ, ਲੋਕਾਂ ਨੂੰ ਗੁਲਾਮ ਬਣਾਉਂਦੇ ਆ। ਗੁਲਾਮੀ ਦੀ ਆ ਨਿਸ਼ਾਨੀ ਹੁੰਦੀ ਆ ਵੀ ਹਰੇਕ ਚੀਜ਼ ਵੀ ਜੇ ਤੈਨੂੰ ਨਹੀਂ ਚਾਹੁੰਦੀ ਤੈਨੂੰ ਦੇਣੀ ਆ।
ਨੈਨੋ ਦਾ 0% ਫਾਇਦਾ, ਨੁਕਸਾਨ ਬਹੁਤ ਵੱਡਾ, ਪਰ ਕੀ ਕਰੀਏ, ਆਂਹਦੇ ਤਾਂ ਦੇਣੀ ਦੇਣੀ ਆ। ਪਰ ਹੁਣ ਇਹਨਾਂ ਨੇ ਕਿਹਾ ਵੀ ਸੁਸਾਇਟੀਆਂ ਦੇ ਵਿੱਚ ਅਸੀਂ ਨਹੀਂ ਦਿੰਦੇ, ਕਿਉਂਕਿ ਪਹਿਲਾਂ ਸੁਸਾਇਟੀਆਂ ਦੇ ਵਿੱਚ ਧੱਕੇ ਨਾਲ ਇਹਨਾਂ ਨੇ ਪੇਟੀਆਂ ਭੇਜੀਆਂ ਸੀ। ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਸੁਸਾਇਟੀਆਂ 'ਚ ਨਹੀਂ ਦਿੰਦੇ, ਦੁਕਾਨ ਤੇ ਇਹਨਾਂ ਨੇ 5 ਗੱਟਿਆਂ ਮਗਰ 1 ਸੀਸੀ ਦਾ ਇਹਨਾਂ ਨੇ ਕਿਹਾ। ਅਸੀਂ ਕਿਹਾ ਵੀ ਜੇ ਆਂਹਦਾ ਕਿਸਾਨ ਖੁਸ਼ ਹੋ ਕੇ ਲਊਗਾ ਤਾਂ ਅਸੀਂ ਕਿਹਾ ਚਲੋ ਠੀਕ ਹੈ, ਇੱਥੇ ਇਸ ਗੱਲ ਤੇ ਸਾਡਾ ਥੋੜ੍ਹਾ ਜਿਹਾ ਵਿਸ਼ਵਾਸ ਬਣਨਾ।
ਨਹੀਂ, ਉਹਦੇ ਵਿੱਚ ਦੇਖੋ, ਇਸ ਵੇਲੇ ਯੂਰੀਆ ਜਿਹੜੀ ਯੂਰੀਆ ਦੀ ਗੱਲ ਕਰਦੇ ਆਪਾਂ, ਸਾਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਜਿਹੜੀ ਜਿੰਨੀ ਕਿ ਸਾਡੇ ਕੋਲ ਕਣਕ ਬੀਜੀ, 1,15,000 ਹੈਕਟੇਅਰ ਰਕਬੇ ਦੇ ਵਿੱਚ ਕਣਕ ਬੀਜੀ ਗਈ ਆ। 10,000 ਜਿਹੜਾ ਹੈਕਟੇਅਰ ਰਕਬੇ ਦੇ ਵਿੱਚ ਹੋਰ ਫਸਲਾਂ ਬੀਜੀ ਗਈਆਂ ਨੇ, ਜਿਸ ਵਾਸਤੇ ਸਾਨੂੰ ਜਿਹੜੀ 43,000 ਕੁਇੰਟਲ, 43,000 ਮੀਟਰ ਟਨ ਜਿਹੜੀ ਆ ਉਹ ਯੂਰੀਆ ਚਾਹੀਦੀ ਆ। ਅੱਜ ਤੱਕ ਸਾਡੇ ਕੋਲ 23,232 ਜਿਹੜੀਆਂ ਨੇ ਮੀਟਰ ਟਨ ਜਿਹੜੀ ਯੂਰੀਆ ਜਿਹੜੀ ਆ ਸਾਡੇ ਜ਼ਿਲ੍ਹੇ ਵਿੱਚ ਉਪਲਬਧ ਆ, ਜਿਹੜੀ ਹੈ ਕਿ ਵੱਖ ਵੱਖ ਸੁਸਾਇਟੀਆਂ ਵਿੱਚ ਤੇ ਪ੍ਰਾਈਵੇਟ ਡੀਲਰਾਂ ਕੋਲ ਜਿਹੜੀ ਸਾਡੇ ਕੋਲ ਉਪਲਬਧ ਸੀ, ਜਿਹੜੇ ਕਿ ਫਾਰਮਰ ਜਿਹੜੇ ਆਪਣੀ ਖਰੀਦ ਕੇ ਜਿਹੜੀ ਆ ਉਹ ਪਾ ਰਹੇ ਆ। ਸੋ ਉਹਦੇ ਵਿੱਚ ਕੀ ਹੈ ਕਿ ਜਿਹੜੀ 15 ਨਵੰਬਰ ਤੱਕ ਜਿਹੜੀ ਸਾਡੀ ਜਿਹੜੀ ਕਣਕ ਦੀ ਬਿਜਾਈ ਹੋਈ ਆ, ਉਹ 10% ਸਿਰਫ ਆਪਾਂ ਮੰਨਦੇ ਹਾਂ ਕਿ 14,000 ਹੈਕਟੇਅਰ ਰਕਬੇ ਦੇ ਵਿੱਚ ਹੋਈ, ਟੋਟਲ 1,15,000 ਤੇ 10% ਹੋਈ ਆ। ਸੋ ਉਹਨੂੰ ਪਾਣੀ ਲਾ ਕੇ ਜਿਹੜੀ ਆ ਉਹ ਕਿਸਾਨ ਵਰਤ ਰਹੇ ਆ ਤੇ ਕੋਈ ਕਿਸੇ ਵੀ ਕਿਸਮ ਦੀ ਪ੍ਰੋਬਲਮ ਹੈ ਨਹੀਂ ਵੈਸੇ। ਤੇ ਅਦਰਵਾਈਜ਼ ਜਿਹੜੀ ਸਾਡੀ ਅਗਲੇ ਹਫਤੇ ਤੱਕ ਮੇਰੇ ਖਿਆਲ ਬੁੱਧਵਾਰ ਤੋਂ ਵੀਰਵਾਰ ਜਿਹੜੀ ਸਾਡੀ ਜਿਹੜੀ ਆ ਉਹ ਬਾਕੀ ਯੂਰੀਆ ਜਿਹੜੀ ਰਹਿੰਦੀ ਆ ਉਹ ਵੀ ਸਾਡੀ ਜਿਹੜੀ ਆ ਆਉਣ ਸ਼ੁਰੂ ਹੋ ਗਈ ਆ, ਕਿਉਂਕਿ ਬਠਿੰਡੇ ਸਾਡਾ ਜਿਹੜਾ ਯੂਨਿਟ ਆ NFL ਦਾ, ਉਹ ਵੀ ਜਿਹੜੀ ਬਾਈ ਰੋਡ ਆ ਰਹੀ ਆ। ਉਹਦੇ ਵਿੱਚੋਂ 60% ਜਿਹੜੀ ਆ ਸਾਡੀ ਸੁਸਾਇਟੀਆਂ ਵਿੱਚ ਆ ਤੇ 40% ਜਿਹੜੀ ਆ ਪ੍ਰਾਈਵੇਟ ਆ। ਉਹ ਜੇ ਬਠਿੰਡੇ ਵਾਲੀ ਸਾਡੇ ਕੋਲ ਰੋਡ ਆਈ ਨਹੀਂ, ਬਾਕੀ ਰੈਕ ਰਾਹੀਂ ਆ ਰਹੀ ਆ। ਸੋ ਉਹਦੇ ਵਿੱਚ ਸਾਰੇ ਕਿਸਾਨ ਵੀਰਾਂ ਨੂੰ ਇਹੀ ਕਿ ਬੇਨਤੀ ਕੀਤੀ ਜਾਂਦੀ ਆ ਵੀ ਜਿਹੜੇ ਵੀ ਜਿਹੜੀ ਆਪਾਂ ਖਾਦ ਜਿਹੜੀ ਵਰਤਣੀ ਹੈ ਯੂਰੀਆ ਵਾ, ਉਹ ਐਜ਼ ਪਰ ਜਿਹੜੀ ਰਿਕਮੈਂਡੇਸ਼ਨ ਹੈਗੀ ਆ ਦੇ ਗਈ ਆ ਵੀ 2 ਬੋਰੀਆਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਪ੍ਰਤੀ ਏਕੜ ਦੇ ਹਿਸਾਬ ਨਾਲ, ਕਿਉਂਕਿ ਜੇ ਵੱਧ ਪਾਵਾਂਗੇ ਤੇ ਸਾਡੇ ਕੋਲ ਬਿਮਾਰੀਆਂ, ਕੀੜੇ ਮਕੌੜੇ, ਢਹਿਣ ਦੀ ਸਮੱਸਿਆ ਆਏਗੀ, ਡਿੱਗਣ ਦੀ ਸਮੱਸਿਆ ਆਏਗੀ। ਸੋ ਜੇ ਜਿੰਨੀ ਆਪਾਂ ਸਿਫਾਰਿਸ਼ ਕੀਤੀ ਗਈ ਆ ਉਨੀ ਵਰਤੀਏ। ਜੇ ਕਿਸੇ ਨੇ ਲਗਾਤਾਰ ਜਿਹੜੀ ਆ ਉਹ ਪਰਾਲੀ ਵਿੱਚ ਵਾਹੀ ਆ ਤੇ ਫਿਰ 25% ਘਟਾ ਸਕਦੇ ਆ, ਜਿਹੜੀ ਕਲਰਾਠੀ ਜ਼ਮੀਨ ਨੂੰ ਉੱਥੇ ਵਧਾ ਸਕਦੇ ਆ, ਉਹ ਉਸ ਹਿਸਾਬ ਨਾਲ ਕਰੀਏ ਆਪਾਂ। ਤਾਂ ਉਹ ਇਹ ਕਰੀਏ ਕਿ ਜਿਹੜੀ ਆਪਣੀ ਯੂਰੀਆ ਦੀ ਜਿਹੜੀ ਮੇਰੇ ਕੋਲ ਕੋਈ ਕਮੀ ਇਹੋ ਜਿਹੀ ਕੋਈ ਵਿਸ਼ਵਾਸ ਦਵਾਉਂਦੇ ਆ ਕਿ ਕਿਸੇ ਕਿਸਮ ਦੀ ਕੋਈ ਜਿਹੜੀ ਆ ਉਹ ਕਮੀ ਨਹੀਂ ਆਏਗੀ। ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਤੁਹਾਡੇ ਧਿਆਨ ਵਿੱਚ ਲਿਆ ਸਕਦਾ ਵਾ। ਜਿਹੜੀ ਕੋਈ ਜਿਹੜੀ ਵਾਧੂ ਕੋਈ ਚੀਜ਼ ਵੇਚਣ ਦੀ ਗੱਲ ਆ, ਉਹ ਕਿਸਾਨ ਵੀਰਾਂ ਨੂੰ ਵੀ ਆਪਾਂ ਇਹ ਬੇਨਤੀ ਇਹੀ ਕੀਤੀ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਸਾਨੂੰ ਲਿਖਤੀ ਰੂਪ ਦੇ ਵਿੱਚ ਦਿਓ, ਕਿਉਂਕਿ ਆਪਾਂ ਜ਼ਬਰਦਸਤੀ ਕੋਈ ਨਹੀਂ ਵੇਚ ਸਕਦਾ ਕਿਸੇ ਨੂੰ ਯੂਰੀਆ ਦੇ ਨਾਲ, ਡੀਏਪੀ ਦੇ ਨਾਲ ਜਾਂ ਕੋਈ ਹੋਰ ਚੀਜ਼ ਨਾਲ। ਤੋ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਫਿਰ ਸਾਨੂੰ ਲਿਖਤੀ ਰੂਪ ਵਿੱਚ ਦੇਣ, ਜ਼ਬਾਨੀ ਕਲਾਮੀ ਨਹੀਂ ਆ ਕਿ ਮੈਂ ਜ਼ਬਾਨੀ ਕਲਾਮੀ ਕਹਿ ਤਾਂ ਠੀਕ ਆ, ਸਾਨੂੰ ਲਿਖਤੀ ਰੂਪ ਵਿੱਚ ਜੇ ਫਿਰ ਉਹਦੇ ਤੇ ਕਾਰਵਾਈ ਤਾਂ ਜੋ ਕਾਨੂੰਨੀ ਕਾਰਵਾਈ ਜਿਹੜੀ ਆਪਾਂ ਕਰ ਸਕਦੇ।